ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ।
Pink pink
ਹੈਲੋ ਗਾਇਸ, ਸਤਿ
ਹਾਂਜੀ, ਅੱਜ ਦਿਨ ਹੈਗਾ ਜੀ ਮੰਡੇ ਦਾ, ਹਨਾ? ਅੱਜ ਮੰਡੇ ਆ।
ਗਾਇਸ, ਤੁਹਾਨੂੰ ਅੱਜ ਅਸੀਂ ਇੱਕ ਗੱਲ ਦੱਸਦੇ ਹਾਂ। ਕੱਲ ਸੀਗਾ ਸਾਡਾ ਪੇਪਰ, ਮੇਰਾ ਇੰਗਲਿਸ਼ ਦਾ ਔਰ ਅਵਜੋਤ ਦਾ ਸੀਗਾ ਹਿੰਦੀ ਦਾ। ਬਟ ਮੰਮਾ ਨੇ ਸਾਨੂੰ ਇੱਕ ਗੁੱਡ ਵੀ ਆ, ਬੈਡ ਵੀ ਆ ਨਿਊਜ਼, ਤੇ ਨਿਊਜ਼ ਸੁਣਾਤੀ ਵੀ ਕੱਲ ਤੋਂ ਛੁੱਟੀਆਂ ਹੋ ਗਈਆਂ ਗਾਇਸ।
ਆ ਦੇਖੋ ਗਾਇਸ, ਮੇਰੇ ਫਰੈਂਡ ਲੜਦੀ ਗੱਲ।
ਇਹਨਾਂ ਨੂੰ ਹੌਲੀਡੇ ਹੋ ਗਈਆਂ ਹਨਾ ਬੱਚਿਆਂ ਨੂੰ, ਕਿਉਂਕਿ ਗਰਮੀ ਕਾਫੀ ਜ਼ਿਆਦਾ ਪੈ ਰਹੀ ਆ।
ਗਾਇਸ, ਆ ਦੇਖੋ ਮੇਰੇ ਫਰੈਂਡ ਲੜਦੀ ਗੱਲ।
ਨਹੀਂ
ਪਰ ਸੌਦਾ ਸੋਜਾ, ਮੈਂ ਕਿਹਾ ਸੌਦਾ ਸੋਜਾ ਨਹੀਂ ਆਇਆ ਹੈਗਾ।
ਆਇਆ, ਬਹੁਤ ਘੱਟ ਆਇਆ।
ਚਲੋ ਇਹੀ ਆ ਵੀ ਬੱਚਿਆਂ ਨੂੰ ਵੈਸੇ ਹੋਣੀਆਂ ਨਹੀਂ ਸੀ ਚਾਹੀਦੀਆਂ, ਕਿਉਂਕਿ ਇਹਨਾਂ ਦੇ ਜਿਹੜੇ ਐਗਜ਼ਾਮ ਸੀਗੇ ਉਹ ਪੂਰੇ ਹੋ ਜਾਣੇ ਚਾਹੀਦੇ ਸੀਗੇ, ਕਿਉਂਕਿ ਥੋੜੇ ਜਿਹੇ ਰਹਿ ਗਏ ਸੀਗੇ, ਜ਼ਿਆਦਾ ਨਹੀਂ ਸੀਗੇ ਹੈਗੇ। ਦੋ ਹੋ ਗਏ ਸੀਗੇ ਤੇ ਪੰਜ ਛੇ ਹੀ ਰਹਿ ਗਏ ਸੀਗੇ ਬਸ, ਕਿਉਂਕਿ ਇਹਨਾਂ ਦੇ ਰੈਗੂਲਰ ਹੋ ਰਹੇ ਸੀਗੇ ਨਾਲ ਦੀ ਨਾਲ। ਉਹ ਦੇਖ, ਉਹ ਦੇਖੋ ਮੇਰਾ ਮੁੰਡਾ ਕੰਮ ਕਰਦਾ, ਐਵੇਂ ਕਰਦਾ ਇਹ।
ਤੇ
ਇਹ ਬਿਲਕੁਲ ਵੀ ਸਹਿਜ ਨੂੰ ਕਹੇ ਤਾਂ ਕਰਾਉਣਾ ਪੈਂਦਾ ਵੀ ਸਹਿਜ ਕੰਮ ਕਰਦੇ ਹੋ।
ਕੋਈ ਨਾ ਨਾ ਆ ਮੇਰੇ ਕੋ ਛੋੜੋ,
ਦੇਖ ਲਓ, ਉਹਨੂੰ ਪਤਾ ਨਾ ਵੀ ਚਾਦਰ ਚਾਦਰ ਸਹੀ ਨਹੀਂ ਹੈਗੀ। ਦੇਖ ਲਓ, ਆਪਣੇ ਆਪ ਲੱਗ ਗਿਆ ਨਾ ਕਰਨ। ਇਹ ਦੇਖੋ, ਇਹਨੂੰ ਇਹ ਹੁੰਦਾ ਬਸ ਸੈਟਿੰਗ ਕਰ ਰਹੀ ਆ ਬਸ। ਸਹਿਜ ਨੂੰ ਥੋੜਾ ਜਿਹਾ ਕਹਿ ਕੇ ਕਰਾਉਣਾ ਪੈਂਦਾ, ਸਹਿਜ ਸੈਟਿੰਗ ਕਰਦੇ। ਤੇ ਅੱਜ ਅੱਜ ਸਾਡੀ ਛੁੱਟੀ ਆ।
ਮੈਂ ਬਸ ਤੁਹਾਡੇ ਜਿੱਡੀ ਹੋ ਜਾ ਮਾੜੀ ਜਿਹੀ ਲੰਬੀ ਐਡੀ।
ਅੱਜ ਆਪਾਂ ਨੇ ਕੋਈ ਵੀ ਮਾਰਨਿੰਗ ਦਾ ਵਲੌਗ ਨਹੀਂ ਸ਼ੂਟ ਕੀਤਾ ਹੈਗਾ, ਕਿਉਂਕਿ ਦਿਲ ਨਹੀਂ ਕੀਤਾ ਹੈਗਾ ਮਾਰਨਿੰਗ ਦਾ ਵਲੌਗ ਸ਼ੂਟ ਕਰਨ ਨੂੰ। ਮੈਂ ਕੁਝ ਵੀ ਸ਼ੂਟ ਨਹੀਂ ਕੀਤਾ ਹੈਗਾ। ਤੇ ਅੱਜ ਆਪਣੀ ਛੁੱਟੀ ਆ ਖਾਣੇ ਪੀਣੇ ਤੋਂ। ਅੱਜ ਅਸੀਂ ਮੰਗਾਇਆ ਸਰ।
ਮੰਮਾ ਜੀ, ਉਹ ਉਹ ਖਾ ਲੈਣ ਜਿਹੜੇ ਚੈਨ ਨੇ ਖਾਦੇ, ਜਿਹੜੇ ਮੈਂ ਨਹੀਂ ਖਾਦੇ ਸੀ ਉਹ ਵਾਲੇ।
ਹਾਂ ਪੁੱਤ,
ਪਾਪਾ ਦਾ ਮੰਮਾ ਇਹਨੂੰ
ਮੰਮੂ ਸਰ ਨੇ ਵੀ ਖਾਧੇ।
ਪਾਪਾ ਇਹ ਤਾਂ ਖਾ ਲਿਓ, ਕੋਈ ਨਾ, ਪਾਪਾ ਇਹ ਤਾਂ ਖਾ ਲਿਓ।
ਉਹ ਸਾਰਿਆਂ ਨੇ ਵੀ ਖਾਧਾ।
ਓਹੋ। ਤੇ ਆਪਾਂ ਜੀ ਹੁਣ ਆ ਗਏ ਕਿਚਨ ਦੇ ਵਿੱਚ। ਕਿਚਨ ਦੇ ਵਿੱਚ ਅੱਜ ਅਸੀਂ ਦਾਲ ਸਬਜ਼ੀ ਕੁਛ ਨਹੀਂ ਬਣਾਇਆ, ਅਸੀਂ ਮੰਗਾਇਆ ਸ਼ਾਇਦ ਪਾਪਾ ਤੋਂ ਬਾਹਰੋਂ ਸੀਗਾ, ਕੁਛ ਖਿਲਾ ਦਿਓ, ਜੀ ਨਹੀਂ ਕਰਦਾ ਅੱਜ। ਮੈਂ ਕਿਹਾ ਮੇਰਾ ਬਣਾਉਣ ਦਾ ਕੁਛ ਵੀ ਹੈ ਨਾ, ਕੋਈ ਕਦੇ ਕਦੇ ਹੁੰਦਾ ਨਾ ਵੀ ਆਪਣਾ ਘਰ ਦੇ ਵਿੱਚ ਕੁਛ ਵੀ ਬਣਾਉਣ ਨੂੰ ਦਿਲ ਨਹੀਂ ਕਰਦਾ ਹੁੰਦਾ ਹੈਗਾ। ਤੇ ਇੱਧਰ ਪਿਆ ਜੀ ਜਲ ਜੀਰਾ, ਇਹ ਹੁਣ ਮੈਂ ਫਰਿੱਜ ਚ ਲਾਉਣਾ, ਕਿਉਂਕਿ ਕੱਲ ਨੂੰ ਹੈਗਾ ਯੂਵੀ ਦਾ ਬਰਥਡੇ। ਤੇ ਉਹਦੀ ਮੰਮਾ ਨੇ ਭੇਜਿਆ, ਕਹਿੰਦੇ ਦੀਦੀ ਇੱਧਰ ਫਰਿੱਜ ਦੇ ਵਿੱਚ ਲਾ ਲਓ ਵੀ ਠੰਡੀਆਂ ਹੋ ਜਾਣਗੀਆਂ। ਇਹਨੂੰ ਮੈਂ ਚਾਚੀ ਨੂੰ ਪੁੱਛ ਕੇ ਕੱਢਣਾ, ਉਹ ਕਰਨਾ ਸੀ ਵੀ ਕੱਢ ਕੇ ਲਾਉਣੀ ਆ ਕਿ ਫਿਰ ਉੱਪਰ ਲਾ ਦਿੰਦੇ ਆ।
ਕੱਢ ਕੇ ਲਾਉਣੀ, ਬਰਫ ਨਾ ਜੰਮ ਜਾਵੇ, ਫਿਰ ਥੱਲੇ ਲਾ ਦੋ।
ਉਹ ਤਾਂ ਜੰਮੂਗੀ ਫਿਰ, ਫਿਰ ਉਹ ਪਹਿਲਾਂ ਕੱਢ ਕੇ ਰੱਖ ਦਾਂਗੇ ਨਾ।
ਬਾਕੀ ਭਾਈ ਤੁਹਾਡੀ ਮਰਜ਼ੀ ਹੈ, ਚਾਚੀ ਨੂੰ ਫੋਨ ਕਰਕੇ ਪੁੱਛ ਲਓ।
ਚਲੋ ਜੀ, ਆਪਾਂ ਹੁਣ
ਵੱਡੀ ਬੇਟੀ ਹੈ ਵਰਨਾ
ਸਹਿਜ ਪਰੇ ਹੋ, ਮੈਂ ਇੱਥੇ ਉਹ ਲਾਉਣਾ ਹੈ, ਫੋਨ ਲਾਉਣਾ ਆਪਣਾ।
ਫੋਨ ਆਣਾ।
ਹਾਂ, ਇੱਥੇ ਜੀ ਹੁਣ ਆਪਾਂ,
ਗਰਮੀ ਗਾਇਜ਼, ਹੁਣ ਮੈਨੂੰ ਆਏ ਮੰਮਾ ਤੁਸੀਂ ਇੰਨੀ ਗਰਮੀ 'ਚ ਕਿਵੇਂ ਕੰਮ ਕਰਦੇ?
ਹਾਂ ਹੁਣ ਤਾਂ ਮੰਮਾ ਦਿਖ ਗਈ ਗਰਮੀ 'ਚ ਕੰਮ ਕਰਦੇ, ਕੰਮ ਹੀ ਗਰਮੀ ਗਰਮੀ ਦੇ ਵਿੱਚ ਐਵੇਂ ਹੀ ਕੰਮ ਹੁੰਦਾ।
ਸਕੈ ਉਹ ਸਕੈਚ ਵੀ ਹੋ ਗਿਆ।
ਆਪਾਂ ਨੇ ਨਾ ਜ਼ਿਆਦਾ ਅੱਜ ਮਤਲਬ ਕਿ ਸ਼ੂਟ ਵਗੈਰਾ ਨਹੀਂ ਕੀਤਾ ਹੈਗਾ। ਉਹ ਕੀਤਾ ਸਰ, ਮੈਨੂੰ ਉਹ ਜਮਾ ਨਹੀਂ ਪਸੰਦ ਹੈਗਾ ਰੂਹ ਅਫਜ਼ਾ।
ਮੈਨੂੰ ਬਹੁਤ ਪਸੰਦ, ਮੇਰੀ ਨਾਨੀ ਨੂੰ ਪਸੰਦ ਆ, ਮਤਲਬ ਕਿ ਮੈਨੂੰ ਬਹੁਤ ਪਸੰਦ ਆ ਨਾਨੀ।
ਨਾਨੀ ਨੇ ਤਾਂ ਜਮਾ ਹੀ ਬੰਦ ਕਰਤਾ। ਮੇਰੀ ਮੰਮੀ ਨੇ ਤਾਂ, ਮੇਰੀ ਮੰਮੀ ਸਾਰੀ ਦਿਹਾੜੀ ਬਣਾ ਕੇ ਰੱਖਦੀ ਸੀਗੀ ਜੀ, ਉਹਨਾਂ ਦੀ ਉਹ ਉੱਠਦੇ ਬਹਿੰਦੇ ਰੂਹ ਅਫਜ਼ਾ, ਜਿਹੜਾ ਕੋਈ ਵੀ ਘਰ ਆਉਂਦਾ ਸੀ ਰੂਹ ਅਫਜ਼ਾ ਰੂਹ ਅਫਜ਼ਾ ਸਾਰਿਆਂ ਨੂੰ ਪਲਾ ਪਲਾ ਬਾਜੇ ਕਰਿਆ ਹੋਇਆ ਸੀ।
ਉਹ ਉੱਠਦੇ ਬਹਿੰਦੇ ਆਉਂਦੇ ਜਾਂਦੇ।
ਫਿਰ ਮੇਰੀ ਮੰਮੀ ਨੂੰ ਫਿਰ ਮੇਰੀ ਮੰਮੀ ਨੂੰ ਹੋ ਗਈ ਸ਼ੂਗਰ ਹਨਾ।
ਚਲੋ ਹੋ ਗਿਆ ਨਾਨੀ।
ਫਿਰ ਮੇਰੇ ਡੈਡੀ ਕਹਿੰਦਾ ਹੁਣ ਘਰ ਚੋਂ ਅੱਜ ਤੋਂ ਬਾਅਦ ਨਹੀਂ ਲਿਆਉਂਦੇ। ਮੇਰੇ ਡੈਡੀ ਨੇ ਚੀਨੀ ਵੀ ਡੋਲਤੀ ਸੀ ਇੱਕ ਵਾਰ ਚੱਕ ਕੇ। ਉਹ ਵਿਚਾਰੇ ਆਪ ਵੀ ਕਹਿੰਦੇ ਅਸੀਂ ਵੀ ਨਹੀਂ ਚੀਨੀ ਖਾਂਦੇ, ਪਰ ਹੁਣ ਤੈਨੂੰ ਨਹੀਂ ਲਿਆ ਕੇ ਦਿੰਦੇ ਕਦੇ ਵੀ। ਔਰ ਮੇਰੀ ਮੰਮੀ ਮੈਨੂੰ ਲੱਗਦਾ ਹਟਦੀ ਨਹੀਂ ਹੈਗੀ ਹਜੇ ਵੀ।
ਨਾ, ਰੂਹ ਅਫਜ਼ਾ ਪੀਣ ਤੋਂ ਤਾਂ ਹਟ ਗਈ।
ਰੂਹ ਅਫਜ਼ਾ ਪੀਣ ਤੋਂ ਤਾਂ ਹਟ ਗਈ, ਹੋਰ ਹੁਣ ਹੋਰ ਹੋਰ ਚੀਜ਼ਾਂ ਲਿਆਂਦੀ ਆ। ਭਾਂਡੇ ਫੁੱਟਦੇ ਆ ਓਏ। ਚਲੋ ਜੀ, ਹੁਣ ਭਾਂਡਿਆਂ ਨੂੰ ਮਾਂਜਣਾ, ਤੁਸੀਂ ਬਣੇ ਰਹੋ ਬਲੌਗ ਦੇ ਨਾਲ।
ਭਾਂਡੇ ਫੁੱਟ ਗਏ।
ਹਾਂਜੀ, ਇੱਥੇ ਮੈਂ ਲੱਗ ਗਈ ਸੀਗੀ ਭਾਂਡੇ ਮਾਂਜਣ। ਮੈਂ ਕਿਹਾ ਚਲੋ ਭਾਂਡੇ ਮਾਂਜ ਕੇ ਫਟਾਫਟ ਆਪਣਾ ਵਿਹਲੇ ਹੋ ਜਾਂਦੇ ਹਾਂ, ਕਿਉਂਕਿ ਸਹਿਜ ਦੇ ਪਾਪਾ ਆਉਣ ਵਾਲੇ ਸੀਗੇ। ਅਤੇ ਬਾਕੀ ਜਿਹੜਾ ਆਪਣਾ ਮਤਲਬ ਕਿ ਮੈਂ ਜਿਹੜੇ ਭਾਂਡੇ ਦੇ ਵਿੱਚ ਦੁੱਧ ਗਰਮ ਕਰਦੀ ਹੁੰਦੀ ਹਾਂ, ਉਹ 'ਚ ਵੀ ਥੋੜ੍ਹਾ ਜਿਹਾ ਦੁੱਧ ਪਿਆ ਸੀ, ਮਲਾਈ ਪਈ ਸੀਗੀ, ਉਹ ਵੀ ਕੱਢ ਕੇ ਆਪਾਂ ਨੇ ਵਿਹਲਾ ਕਰਨਾ ਸੀਗਾ। ਮੈਂ ਕਿਹਾ ਚਲੋ ਉਹਨੂੰ ਵੀ ਵਿਹਲਾ ਕਰਕੇ ਆਪਾਂ ਨਾਲ ਦੀ ਨਾਲ ਮਾਂਜ ਕੇ ਰੱਖ ਦਾਂਗੇ, ਕਿਉਂਕਿ ਜਦੋਂ ਫਿਰ ਸਹਿਜ ਦੇ ਪਾਪਾ ਆਉਣਗੇ, ਆ ਦੇਖੋ ਮਲਾਈ ਕੱਢ ਕੇ ਨਾਲ ਦੀ ਨਾਲ ਮੈਂ ਪਤੀਲੀ ਨੂੰ ਵੀ ਮਾਂਜ ਦੂੰਗੀ, ਵੀ ਸਹਿਜ ਦੇ ਪਾਪਾ ਆਉਣਗੇ ਨਾਲ ਦੀ ਨਾਲ ਆਪਾਂ ਦੁੱਧ ਗਰਮ ਰੱਖ ਦਾਂਗੇ, ਹੈ ਨਾ। ਅਤੇ ਬਾਕੀ ਅੱਜ ਸਾਡੀ ਖਾਣੇ ਦਾਣੇ ਤੋਂ ਛੁੱਟੀ ਸੀਗੀ, ਤੁਹਾਨੂੰ ਸਾਰਿਆਂ ਨੂੰ ਦੱਸਿਆ ਹੀ ਆ। ਬਾਕੀ ਤੁਸੀਂ ਬਲੌਗ ਨੂੰ ਇੰਜੋਏ ਜ਼ਰੂਰ ਕਰਿਓ, ਪਿਆਰ ਜ਼ਰੂਰ ਦਿਓ। ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗੂਗਾ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਅੱਜ ਮੈਂ ਵੈਸੇ ਕੋਈ ਸ਼ੂਟ ਨਹੀਂ ਕੀਤਾ। ਇੱਥੇ ਮੈਂ ਲੱਗ ਗਈ ਸੀਗੀ ਰਸਨਾ ਪੀਣ, ਕਿਉਂਕਿ ਤੁਹਾਨੂੰ ਵੀ ਪਤਾ ਕਿਚਨ 'ਚ ਆ ਕੇ ਹੁਣ ਪਾਣੀ ਦੀ ਕਿੰਨੀ ਪਿਆਸ ਲੱਗਦੀ ਆ। ਫਿਰ ਮੈਂ ਕਿਹਾ ਚਲੋ ਵੀ ਮੈਂ ਰਸਨਾ ਬਣਾ ਕੇ ਪੀ ਲੈਂਦੀ ਹਾਂ। ਸਹਿਜ ਨੇ ਰੂਹ ਅਫਜ਼ਾ ਬਣਾ ਕੇ ਪੀ ਲਿਆ ਸੀਗਾ। ਅਵੀ ਨੂੰ ਵੀ ਕਿਹਾ ਸੀਗਾ, ਮੈਂ ਕਿਹਾ ਅਵੀ ਜੋਤ ਪੀ ਲਾ, ਕਹਿੰਦਾ ਨਹੀਂ ਮੰਮਾ ਮੈਂ ਨਹੀਂ ਪੀਣਾ ਹੈਗਾ, ਮੈਂ ਤਾਂ ਕੋਕ ਹੀ ਪੀਊਂਗਾ ਹੁਣ ਜਦੋਂ ਪਾਪਾ ਆਉਣਗੇ ਵੀ ਹੈ ਨਾ, ਵੀ ਮੈਂ ਉਦੋਂ ਖਾਊਂਗਾ, ਨਾਲੇ ਕੋਕ ਪੀ ਲੂੰਗਾ, ਹੈ ਨਾ। ਅਤੇ ਅਭੀ ਨੇ ਨਹੀਂ ਸੀਗਾ ਪੀਤਾ। ਇਸ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਵੀ ਜਿਹੜੀਆਂ ਬੋਟਲਸ ਵਗੈਰਾ ਨੇ ਖਾਲੀ ਹੋ ਗਈਆਂ ਸੀਗੀਆਂ, ਮੈਂ ਨਾਲੇ ਬਰਫ਼ ਦੇ ਲੱਗੀ ਸੀਗੀ ਡੱਬੇ 'ਚ ਧਰਨ, ਮੈਂ ਕਿਹਾ ਚਲੋ ਸਵੇਰੇ ਚਾਹੀਦੇ ਹੋਣਗੇ।
ਲਓ ਜੀ, ਆਪਾਂ
ਕੰਮ ਕਿਚਨ ਦੇ ਕਰਿਆ ਏ, ਭਾਂਡੇ ਵੀ ਮਾਂਜੇ ਆਏ ਤੇ ਆਪਾਂ ਆਪਣਾ ਦੁੱਧ ਵਾਲਾ ਭਾਂਡਾ ਵੀ ਮਾਂਜਤਾ। ਹੁਣ ਸ਼ਾਇਦ ਪਾਪਾ ਦੁੱਧ ਲੈ ਕੇ ਆਉਣਗੇ, ਨਾਲ ਦੀ ਨਾਲ ਉਹਨੂੰ ਗਰਮ ਧਰ ਦਾਂਗੇ, ਨਾਲ ਦੀ ਨਾਲ ਆਪਣਾ ਜਿਹੜਾ ਕੁਛ ਮੰਗਾਇਆ ਆਪਾਂ ਨੇ ਉਹ ਖਾਵਾਂਗੇ। ਤੇ ਏਸੀ ਆਪਾਂ ਆਪਣਾ ਔਨ ਕੀਤਾ ਹੋਇਆ। ਇੱਕ ਭੈਣ ਨੇ ਮੈਨੂੰ ਏਸੀ ਬਾਰੇ ਕਮੈਂਟ ਕੀਤਾ ਸੀਗਾ ਵੀ ਤੁਹਾਡਾ ਏਸੀ ਮਤਲਬ ਕਿ ਇਨਵਰਟਰ ਵਗੈਰਾ ਤੇ ਆ ਤੇ ਕਿੰਨੇ ਦਾ ਆ। ਭੈਣੇ, ਇਹ ਸਾਡਾ ਏਸੀ ਚੌਦਾਂ ਸਾਲ ਪਹਿਲਾਂ ਦਾ ਏ, ਇਹ ਇਨਵਰਟਰ ਤੇ ਨਹੀਂ ਹੈਗਾ, ਇਹ ਇਨਵਰਟਰ ਤੋਂ ਬਿਨਾਂ ਹੀ ਆ। ਤੇ ਇਹ ਉਦੋਂ ਮੈਨੂੰ ਲੱਗਦਾ ਪੰਜਾਹ ਦਾ, ਸ਼ਾਇਦ ਪੰਜਾਹ ਬਵੰਜਾ ਕੁ ਦਾ ਇੰਨਾ ਕੁ ਦਾ ਆਇਆ ਸੀ, ਕਿਉਂਕਿ ਹੁਣ ਤਾਂ ਏਸੀ ਬਹੁਤ ਸਸਤੇ ਹੋ ਗਏ, ਹੁਣ ਤਾਂ ਬਹੁਤ ਘੱਟ ਰੇਟ ਹੋ ਗਿਆ ਏਸੀਆਂ ਦਾ। ਹੁਣ ਤਾਂ ਬੱਤੀ ਬੱਤੀ ਤੇਤੀ ਤੇਤੀ ਹਜ਼ਾਰ ਨੂੰ ਵੀ ਏਸੀ ਆ ਰਹੇ ਨੇ, ਹੁਣ ਤਾਂ ਬਹੁਤ ਘੱਟ ਗਿਆ ਰੇਟ। ਯਾਨੀ ਅਸੀਂ ਚੌਦਾਂ ਸਾਲ ਪਹਿਲਾਂ ਲਵਾਇਆ ਸੀਗਾ, ਚੌਦਾਂ ਸਾਲ ਹੋ ਗਏ।
ਮੈਂ ਸਿਰ ਦਰਦ।
ਤੇ ਦੀਦੀ ਸਾਡੀ ਕਹਿੰਦੀ ਸਿਰ ਦਰਦ ਕਰਦਾ, ਸਿਰ ਦਰਦ ਕਰਦਾ। ਮੈਂ ਪਾਪਾ ਨੂੰ ਵੀ ਦਿਖਾਉਣੀ ਅੱਜ ਵੀਡੀਓ, ਨਾਲੇ ਤੇਰੇ ਛਿੱਤਰ ਪਵਾਉਣੀ ਆ। ਇਹ ਸਿਰ ਦਰਦ ਨਾ ਜਦ ਐਨਕ ਨਹੀਂ ਲਾਉਂਦੀ ਹੈਗੀ ਤਾਂ ਹੁੰਦਾ। ਹੁਣ ਵੀ ਦੇਖੋ ਟੀਵੀ ਦੇਖ ਰਹੀ ਆ। ਹੁਣ ਇਹਨਾਂ ਨੂੰ ਇਹ ਹੋ ਗਿਆ ਵੀ ਪੇਪਰ ਸਾਡੇ ਹੈ ਨਹੀਂ, ਤੇ ਇੱਧਰ ਦੇਖੋ ਐਨਕ ਕੋਲ ਹੈ ਨਹੀਂ, ਅੱਖਾਂ ਨੂੰ ਮਲ ਰਹੀ ਆ।
ਹਮ, ਲਿਆਓ ਐ, ਮੈਂ ਐਨਕਾਂ ਦੇ ਟੀਵੀ ਦੇਖਣਾ ਹੀ।
ਉਹਦਾ ਤੂੰ ਚੱਕੀਆਂ ਹੀ ਨਹੀਂ।
ਦਿਓ ਐਨਕਾਂ। ਪਤਾ ਕਿ ਦੁਪਹਿਰੇ ਸੋ ਗਈ ਮੈਂ, ਇਸ ਲਈ ਮੈਂ ਤਾਰ ਕੇ ਰੱਖਤੀ ਹੈ।
ਉਧਰ ਦੇਖੋ ਸਾਡੇ ਸਰਦੀ ਪਏ ਨੇ, ਆਪਣੀ ਚਾਦਰ ਚੁੱਦਰ ਵਿਛਾ ਕੇ ਆਪਣਾ ਪੈ ਗਏ ਆਰਾਮ ਨਾਲ।
ਮੰਮਾ, ਦੁਪਹਿਰੇ ਸੋ ਗਈ ਸੀ ਮੈਂ ਤਾਰ।
ਇਹਦੇ ਵੀ ਮੈਂ ਇਹਦੀਆਂ ਵੀ ਉਂਗਲੀਆਂ ਤੇ ਹੁਣ ਮੈਂ ਡੰਡੇ ਮਾਰਨੇ ਆ, ਇਹਦੀਆਂ ਨਾ ਬਹੁਤ ਉਂਗਲੀਆਂ ਮੂੰਹ 'ਚ ਪੈਂਦੀਆਂ ਨੇ।
ਦੇਖੋ ਐਂ ਕਰਕੇ ਆਏ।
ਆਏ ਕਰਕੇ
ਜਮਾ ਵੀ ਸ਼ਰਮ ਹੋਵੇ ਵੀ ਹਾਂ ਭਾਈ ਡਾਕਟਰ ਨੇ ਕੀ ਕਿਹਾ।
ਜਦ ਮੰਮਾ ਬਹੁਤ ਪਾਪਾ ਨੂੰ ਕਹਿੰਦੇ, ਪਾਪਾ ਨਹੀਂ ਨਿਕਲ ਠੀਕ ਆ।
ਮੰਮਾ
ਚਲੋ ਜੀ, ਹੁਣ ਸਹਿਜ ਦੇ ਪਾਪਾ ਨੂੰ ਆ ਜਾਣ ਦੋ, ਦੇਖਦੇ ਆ ਫਿਰ ਉਹ ਕੀ ਕੀ ਲੈ ਕੇ ਆਉਂਦੇ ਨੇ। ਵੈਸੇ ਮੈਂ ਤਾਂ ਆਪਣਾ ਵੈਜ ਰੋਲ ਮੰਗਾਇਆ ਸੀਗਾ, ਮੈਨੂੰ ਨਾ ਮਿਲਿਆ ਨਹੀਂ ਹੈਗਾ, ਮੈਨੂੰ ਮਿਲਿਆ ਨਹੀਂ ਹੈਗਾ।
ਵੈਜ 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 ਰੋਲ ਮਿਲਿਆ ਨਹੀਂ?
ਉਹ ਕਹਿੰਦੇ ਪਿੰਡ ਗਿਆ ਹੋਇਆ ਜਿਹੜਾ ਉਹ ਭਾਈ ਬਣਾਉਂਦਾ, ਕਿਉਂਕਿ ਇੱਕੋ ਬਣਾਉਂਦਾ ਬੁੱਕ ਮਾਰਕੀਟ ਦੇ ਵਿੱਚ, ਬਹੁਤ ਟੇਸਟੀ ਬਣਾਉਂਦਾ।
ਨਹੀਂ ਇੱਕ ਹੋਰ ਨਾ ਜੀ ਟੀ ਵੀ ਮਾਰਕੀਟ 'ਚ ਇੱਕ ਰੋਲ ਦੀ ਦੁਕਾਨ ਹੈ, ਜਦੋਂ ਵਿਸ਼ਾਲ ਮੈਗਾ ਮਾਰਟ 'ਚ ਜਾਂਦੇ ਆ, ਉੱਥੇ ਇੱਕ ਇੱਧਰਲੀ ਸਾਈਡ ਉਹ ਆ।
ਬਟ ਹੁਣ ਇੱਕ ਹੋਰ ਕਿਸੇ ਨੇ ਇੱਕ ਦੱਸਿਆ, ਹਾਂ ਹਾਂ ਉੱਥੇ, ਹਾਂ ਉੱਥੇ ਹੀ ਲਿਆ ਹੁਣ ਪਾਪਾ ਨੇ।
ਉਹ ਮੈਂ ਕਿਹਾ ਮੈਨੂੰ ਯਾਦ ਨਹੀਂ ਸੀਗਾ,
ਪਤਾ ਨਹੀਂ ਵੀ ਪਤਾ ਨਹੀਂ ਟੇਸਟੀ ਹੋਊਗਾ ਪਤਾ ਨਹੀਂ, ਕਿਉਂਕਿ ਫਸਟ ਟਾਈਮ ਟਰਾਈ ਕਰਨਾ।
ਕਿਉਂਕਿ ਜਦ ਆਪਾਂ
ਉਹ ਵੀ ਮੈਂ ਤੁਹਾਨੂੰ ਜ਼ਰੂਰ ਦੱਸੂਗੀ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਤੁਹਾਨੂੰ ਦਿਖਾਵਾਂਗੇ। ਅੱਜ ਅਸੀਂ ਕੰਮ ਕੁੰਮ ਨਹੀਂ ਦਿਖਾਏ, ਕਿਉਂਕਿ ਮੈਂ ਸਵੇਰ ਦੀ ਨੇ ਅੱਜ ਕੋਈ ਵਲੌਗ ਨਹੀਂ ਸ਼ੂਟ ਕੀਤਾ।
ਤੁਹਾਨੂੰ ਮੰਮਾ ਦੇ ਰਿਐਕਸ਼ਨ ਦਿਖਾਵਾਂਗੇ।
ਅੱਜ ਤੁਹਾਨੂੰ ਗੱਲਾਂ ਬਾਤਾਂ ਦਾ ਹੀ ਵਲੌਗ ਹੋਊਗਾ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਇੰਜੋਏ ਕਰਦੇ ਹੋਵੋਗੇ ਸਾਡੇ ਵਲੌਗ ਨੂੰ, ਤਾਂ ਬਣੇ ਰਹੋ। ਤੇ
ਤੇ ਅੱਜ ਮੰਮਾ ਦੇ ਰਿਐਕਸ਼ਨ ਦਿਖਾ ਦਿਖਾਵਾਂਗੇ ਵੀ ਖਾ ਕੇ ਕਿਵੇਂ ਦਾ
ਹਾਂ ਵੀ ਕਿਵੇਂ ਦਾ ਟੇਸਟ ਹੁੰਦਾ, ਕਿਉਂਕਿ ਮੈਂ ਪਹਿਲੀ ਵਾਰ ਕਿਸੇ ਹੋਰ ਦਾ ਹਨਾ ਰੋਲ ਉਹ ਟੇਸਟ ਕਰਨਾ ਹੈ, ਮੈਨੂੰ ਉਹਨਾਂ ਦੀ ਪਸੰਦ ਆਉਂਦਾ ਸੀਗਾ। ਪਰ ਮੇਰੇ ਘਰ ਵਾਲਾ ਬਹੁਤ ਬਹੁਤ ਸਾਊ ਆ, ਮੇਰਾ ਘਰ ਵਾਲਾ ਮੇਰੀਆਂ ਡਿਮਾਂਡਾਂ ਬਹੁਤ ਪੂਰੀਆਂ ਕਰ ਦਿੰਦਾ। ਪਰ ਆਪਾਂ ਡਿਮਾਂਡ ਉਨੀ ਕੁ ਰੱਖੀ ਦੀ ਹੁੰਦੀ ਹੈ ਜਿੰਨੀ ਕੁ ਆਪਾਂ ਨੂੰ ਪਤਾ ਵੀ ਹਾਂ ਪੂਰੀ ਕਰ ਸਕਦੇ ਆ। ਆਪਾਂ ਆਪਣੀ ਔਕਾਤ ਤੋਂ ਜ਼ਿਆਦਾ ਡਿਮਾਂਡਾਂ ਨਹੀਂ ਰੱਖਦੇ ਹੁੰਦੇ। ਸੋ ਇੰਨੀਆਂ ਕੁ ਮੇਰੀਆਂ ਪੂਰੀਆਂ ਕਰ ਦਿੰਦੇ ਨੇ, ਪਰ ਮੈਂ ਤਾਂ ਜਿਹੜੀ ਚੀਜ਼ ਮਰਜ਼ੀ ਕਹਿ ਦੇਵਾਂ।
ਲੱਗਿਆ। ਜਲਦੀ ਵਾਰੀ ਕਰ ਦਿੰਦੇ ਆ।
ਸਹਿਜ ਨਹੀਂ ਵੀ ਹੈਰਾਨ ਆ ਵੀ ਮੰਮੀ ਪਾਪਾ ਚੋਦੇ ਹਰੇਕ ਗੱਲ ਤੁਹਾਡੀ ਪੂਰੀ ਕਰਦੇ ਨੇ। ਮੈਨੂੰ ਲੜਦਾ ਵੀ ਬਹੁਤ ਆ, ਲੜਾਈ ਵੀ ਅਸੀਂ ਬਹੁਤ ਕਰਦੇ ਆ।
ਫਿਰ ਪਤਾ ਕੀ ਕਰਦੇ ਆ ਮੰਮਾ? ਨਹੀਂ ਹਲੇ ਇੰਨਾ ਉਹ ਕਰਦੇ, ਪਹਿਲਾਂ ਮੰਮਾ ਨਹੀਂ ਬੁਲਾਉਂਦੇ, ਪਾਪਾ ਫਿਰ ਹਾਸੀ ਪਾਪਾ ਨੂੰ ਜਲਦੀ ਆ ਜਾਂਦੀ ਹੈ, ਹੱਸਣ ਲੱਗ ਜਾਂਦੀ ਹੈ।
ਤੇ ਅਸੀਂ ਲੜਦੇ ਵੀ ਬਹੁਤ ਆ, ਪਰ ਪਿਆਰ ਵੀ ਸਾਡਾ ਬਹੁਤ ਆ ਹਨਾ। ਤੇ ਸਹਿਜ ਨੂੰ ਸਹਿਜ ਨੂੰ ਪਤਾ ਏ ਵੀ ਜਿਹੜੀ ਚੀਜ਼ ਮੈਂ ਜਿੰਨਾ ਚਿਰ ਮੈਂ ਹਾਂ ਨਹੀਂ ਕਰਦੀ ਉਨਾ ਚਿਰ ਨਹੀਂ ਉਹ ਕਰਦੇ।
ਮੈਨੂੰ ਸੌਫਟ ਟੋਏ ਬਹੁਤ ਵਧੀਆ ਫੀਲ।
ਮਤਲਬ ਕਿ ਮੈਨੂੰ ਨਾਲੇ ਮੈਂ ਹੁਣ ਰੀਚਾਰਜ ਆ, ਮੈਨੂੰ ਆਪਣਾ ਆਪ ਵੀ ਮੈਂ ਫੋਨ ਚੋਂ ਕਰਦੀ ਹਾਂ ਦੁਬਾਰੇ ਹਨਾ, ਮੈਨੂੰ ਵਾਈਫਾਈ ਨਾ ਹੋਣ ਕਰਕੇ ਕਈ ਵਾਰ ਮੈਂ ਸਹਿਜ ਪਾਪਾ ਨੂੰ ਕਹਿ ਦਿੰਦੀ ਹਾਂ।
ਕੱਲ ਦੀ ਉਹ ਗੱਲ ਦੱਸ ਦਿੰਦੇ ਹਾਂ ਅਸੀਂ। ਮੰਮਾ ਕਹਿੰਦੇ ਮੈਨੂੰ ਰੀਚਾਰਜ ਕਰ ਦਿਓ, ਮੇਰਾ ਨੈਟ ਮੁੱਕ ਗਿਆ। ਕਹਿੰਦੇ ਨਹੀਂ, ਜੀ ਬੀ ਮੁੱਕ ਗਈ।
ਨੈਟ ਨਹੀਂ, ਜੀਬੀ ਮੁੱਕ ਗਈ ਸੀ, ਨੈਟ ਤਾਂ ਹੈਗਾ ਏ।
ਮੈਂ ਨਹੀਂ ਕਰਨਾ, ਮੈਂ ਨਹੀਂ ਕਰਨਾ। ਨਾਲੇ ਫਿਰ ਐਪ ਖੋਲੀ ਕਰੀ ਗਏ ਤਾਂ ਵੀ ਕਰ ਵੀ ਦਿੱਤਾ ਨਾਲੇ।
ਮੈਂ ਇਹਨੂੰ ਜਵਾਬ ਦੇਈ ਗਿਆ, ਮੈਂ ਨਹੀਂ ਕਰਨਾ, ਮੈਂ ਨਹੀਂ ਕਰਨਾ, ਨਾਲੇ ਕਰ ਵੀ ਦਿੱਤਾ। ਇਹਦਾ ਮੇਰਾ ਘਰ ਵਾਲਾ ਮੇਰੀਆਂ ਬਹੁਤ ਡਿਮਾਂਡਾਂ ਪੂਰੀਆਂ ਕਰਦਾ। ਮੈਨੂੰ ਵੀ ਮੈਂ ਇੱਕ ਵਾਰ ਮੂੰਹ ਚੋਂ ਕੱਢ ਦੇਵਾਂ ਚੀਜ਼, ਮੈਨੂੰ ਹਰੇਕ ਚੀਜ਼ ਲੈ ਕੇ ਦਿੰਦੇ।
ਨਾ ਨਾ ਕਰਨੀ ਹੁੰਦੀ ਤਾਂ ਵੀ ਦਵਾਈ ਦਿੰਦੇ ਆ।
ਹਮ ਪਰ ਅਸੀਂ ਲੜਦੇ ਬਹੁਤ ਆ। ਸਾਡੇ ਅੱਜ ਹੀ ਹੁੰਦੀ ਆ, ਅਸੀਂ ਫੇਰ ਉਹ ਜਿਹੇ ਹੋ ਜਾਂਦੇ ਆ, ਲੜ ਲੁੜ ਕੇ ਹੰਗਾਮਾ ਜਿਹਾ ਕਰ ਕੁਰ ਕੇ ਫੇਰ ਉਹ ਜਿਹੀ ਹੋ ਜਾਂਦੇ ਆ, ਪਤਾ ਹੀ ਨੀ ਲੱਗਦਾ ਵੀ ਲੜੇ ਆ ਹਨਾ।
ਕਰ ਜੋ ਕਿੰਨੀ ਗੰਦੀ ਆਵਾਜ਼ ਕੱਢਦਾ।
ਉਹਨੇ ਹੁਣ ਕਟਾਈ ਖਾਣੀ ਆ, ਉਹ ਚਾਮ ਲਿਆ ਹੋਇਆ ਬਹੁਤ।
ਦੱਸਾਂ
ਇਹ ਪਾਪਾ ਤੋਂ ਕੁੱਟ ਖਾਊਗਾ ਹੁਣ।
ਦੇਖੋ ਚੌੜਾ ਕਰਦਾ ਏ, ਜਾਣ ਜਾਣ ਕੇ ਮੈਨੂੰ ਪਰੇਸ਼ਾਨ ਕਰਦਾ।
ਕਰ ਆਇਆ
ਜਦ ਮੈਂ ਬੋਲਦੀ ਆ ਨਾ, ਮੈਨੂੰ ਪਰੇਸ਼ਾਨ ਕਰਦਾ।
ਅੱਜ ਮੈਂ ਮੈਂ ਦੱਸਾਂ ਤੈਨੂੰ ਪਤਾ। ਚਲਾ ਆਸ ਕਰਕੇ ਦਿਖਾ ਦੇ।
ਡਾਂਸ ਕਰੋ, ਡਾਂਸ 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 ਡਾਂਸ।
ਆਵੇ ਗਾ ਆ ਗਾ ਆਏ।
ਡਾਂਸ ਕਰੋ।
ਆਏ ਡਾਂਸ ਕਰੀ।
Dance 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 dance.
ਫਿਰ ਜਾਵੇ ਨਾ, ਮੈਂ ਸੁਬਹ ਸੁਬਹ ਰਹਿਣਾ ਮੰਮਾ ਸਨਸਕ੍ਰੀਨ ਲਾਣੀ ਹੁੰਦੀ ਆ ਕਰਦਾ ਹੁੰਦਾ।
ਆਪਣੇ ਝੁੰਡ ਤੇ ਲਵਾਉਂਦਾ ਹੁੰਦਾ।
ਉਹਦੇ ਲੱਗ ਗਿਆ ਉਹਦਾ। ਚਲੋ ਜੀ, ਹੁਣ ਤੁਸੀਂ ਸਾਡੇ ਵਲੌਗ ਦੇ ਨਾਲ ਬਣੇ ਰਹੋ। ਅੱਜ ਸਾਡਾ ਵਲੌਗ ਐਵੇਂ ਦੇ ਇੰਜੋਏ ਕਰਿਓ।
ਆ ਹਾਂ ਹਾਂ, ਆ ਦੇਖੋ ਮੰਮਾ ਪਾਰੀ ਕਰ ਰਹੇ।
ਮਿਲਦੇ ਆ ਸਹਿਜ ਦੇ ਪਾਪਾ ਆ ਜਾਣ, ਫੇਰ ਦੇਖਦੇ ਆ ਕੀ ਲੈ ਕੇ ਆਉਂਦੇ ਨੇ, ਤੁਹਾਨੂੰ ਵੀ ਨਾਲ ਖਿਲਾਵਾਂਗੇ। ਤੁਸੀਂ ਵੀ ਬਣੇ ਰਹੋ ਵਲੌਗ ਦੇ ਨਾਲ, ਤੁਸੀਂ ਵੀ ਇੰਜੋਏ ਕਰਿਓ ਸਾਡੇ ਨਾਲ।
ਕੀਤੀ ਨੀ।
ਜੀ ਫਰੈਂਡਸ, ਸਹਿਜ ਦੇ ਪਾਪਾ ਆ ਗਏ। ਆਪਾਂ ਮੰਗਾ ਲਏ ਆਪਣੇ ਪਨੀਰ ਰੋਲ, ਆਪਣੀ ਫੇਵਰੇਟ।
ਪਨੀਰ।
ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਮੰਮਾ ਨੂੰ ਕਹਿ ਦਿੰਦੇ। ਓਕੇ,
ਇੱਧਰ ਲੈ ਕੇ ਆਏ ਆ ਸਹਿਜਪ੍ਰੀਤ ਦੇ ਪਾਪਾ ਸਹਿਜ ਉਹਨਾਂ ਵਾਸਤੇ ਮੋਮੋਸ ਔਰ ਸਪਰਿੰਗ ਸਪਰਿੰਗ ਰੋਲ।
ਮੇਰੇ ਲਈ ਮੋਮੋਸ, ਅਭੀ ਲਈ Spring role.
ਇਹ ਖਾਣਗੇ, ਮੈਂ ਵੀ ਖਾਊਂਗੀ, ਪਰ ਮੈਂ ਆਪਣਾ ਫੇਵਰੇਟ ਖਾਊਂਗੀ, ਪਰ ਦੇਖਾਂਗੇ ਹਜੇ।
ਮੰਮਾ ਅੱਕ ਗਿਆ ਖਾ। ਮੰਮਾ ਜੀ, ਪਰ ਹੁਣ ਮੈਂ ਅੱਕ ਗਿਆ ਖਾ ਖਾ ਕੇ Spring roll.
ਕੀ? ਤੇ ਤੁਸੀਂ ਉਹ ਮੰਗਾਉਣੇ ਆ ਤੁਹਾਨੂੰ ਮੈਂ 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 ਹਜੇ ਹੁਣ ਮੈਂ ਆਹ ਪਤਾ ਨਹੀਂ ਕਿੰਨਾ ਖਾਣਾ, ਫਿਰ ਮੈਂ ਮੈਂ ਵੀ ਅੱਕ ਜਾਣਾ ਇਹ ਖਾ ਖਾ ਕੇ।
ਮੇਰਾ ਸੋਇਆ ਚਾਪ ਜੀ ਕਰਦਾ ਸੀ। ਮੈਂ ਸੋਇਆ ਚਾਪ ਖਾਣੀ ਸੀ, ਪਾਪਾ ਕਹਿੰਦੇ ਮੈਂ ਨਹੀਂ ਖਾਣੀ ਹੁੰਦੀ, ਵਧੀਆ ਨਹੀਂ ਹੁੰਦੀ ਵੀ ਤਾਂ ਖਾਂਦੇ ਨੀ।
ਆ ਜਾਓ ਫਰੈਂਡਸ, ਤੁਸੀਂ ਵੀ ਸਾਰੇ ਜਾਣੇ ਜ਼ਰੂਰ ਆਓ। ਹਾਏ, ਉਹਨਾਂ ਨੇ ਇੱਕ ਚ ਰੈਪ ਕਰਤੇ।
ਇੱਕੋ ਆ ਫਿਰ ਇਹ।
ਦੋ ਨੇ, ਦੋ ਲਿਆਂਦੇ ਸੀਗੇ ਪਾਪਾ ਨੇ, ਬਟ ਉਹਨਾਂ ਨੇ ਇੱਕ ਚ
ਦੋ ਨੇ, ਇੱਕ ਸਾਡੇ ਲਈ, ਇੱਕ ਮੰਮਾ ਲਈ।
ਆਹ ਵਾਲੇ ਵਧੀਆ ਹੁੰਦੇ ਆ।
ਪਾਪਾ ਨੂੰ ਆਏ ਹੋ ਗਿਆ ਮੰਮਾ ਭੁੱਖੀ ਰਹੂਗੀ, ਪਰ ਮੈਂ ਇੱਕ ਖਾ ਕੇ ਹੀ ਰੱਜ ਜੰਨੀ ਆ। ਆ ਜਾਓ ਫਰੈਂਡਸ, ਤੁਸੀਂ ਵੀ ਕਰੋ ਇੰਜੋਏ।
ਅਸੀਂ ਵੀ ਅੱਜ ਟੇਸਟ ਕਰਾਂਗੇ।
ਟੇਸਟੀ ਟੇਸਟੀ। ਚਲੋ ਜੀ, ਹੁਣ ਤੁਹਾਨੂੰ ਖਾ ਕੇ ਦੱਸਦੇ ਆ ਕਿਵੇਂ ਦੇ ਲੱਗਦੇ ਆ। ਉਹ ਯਾਰ,
ਸਵਾਦ ਆ, ਵੈਰੀ ਟੇਸਟੀ।
ਪਰ ਤੁਹਾਨੂੰ ਪਤਾ ਵੀ ਮੈਨੂੰ ਮੈਨੂੰ ਪਤਾ ਹੈ, ਤੁਹਾਨੂੰ ਪਤਾ ਹੈਗਾ ਮੈਨੂੰ ਸਸਤੀਆਂ ਚੀਜ਼ਾਂ ਹੀ ਪਸੰਦ ਆਉਂਦੀਆਂ ਨੇ।
ਮੈਨੂੰ ਨਹੀਂ ਨਾ ਪਤਾ। ਇਹਦਾ ਕਹਿੰਦੇ ਅਸੀਂ ਕੰਪਨੀ ਦਿੱਤੀ ਹੈ, ਫਿਰ ਉਹਦੇ ਵਰਗੀ ਰੀਸ ਥੋੜਾ। ਉਹ ਬਹੁਤ ਵਧੀਆ ਬਣਾਉਂਦਾ।
ਇਹ ਨਾ ਇਹਦੇ ਚ ਪੈਟੀ ਜਿਹੇ ਦਾ ਟੇਸਟ ਆਉਂਦਾ ਹਨਾ, ਜਿਵੇਂ ਆਪਾਂ ਪੈਟੀ ਨਹੀਂ ਖਾਂਦੇ, ਪਨੀਰ ਵਾਲੀ ਪੈਟੀਸ ਹਨਾ, ਉਹ ਚੀਜ਼ ਆ।
ਹਮ ਮੈਂ ਕਿਹਾ ਹੈ ਮੰਮਾ ਪੈਟੀ ਵਾਲਾ। ਔਰ
ਉਹਦੇ ਉਹਨੇ ਤਾਂ ਵੈਜੀਟੇਬਲਸ ਇੰਨੀਆਂ ਪਾਈਆਂ ਹੁੰਦੀਆਂ, ਉਹਦਾ ਤਾਂ ਟੇਸਟ ਹੀ ਲੈਦਾ ਏ।
ਹਾਂ, ਉਹ ਚੀਜ਼ ਹੋਰ ਬਣਾਉਂਦਾ। ਮੈਂ ਦੇਖਿਆ, ਮੈਂ ਕਿਹਾ ਵੀ ਇਹਨਾਂ ਦਾ ਹੋਰ ਹੋਊਗਾ, ਮੈਨੂੰ ਐ
ਹੂੰ ਖਾ ਲਓ ਇੱਕ, ਤੁਸੀਂ ਖਾ ਲਓ ਜਾਂ ਖਾਣਾ ਸਾਰੇ ਜਾਣੇ।
ਪਾਪਾ ਮੈਂ
ਪਾਪਾ ਖਾ ਦੋ।
ਤੁਸੀਂ ਵੀ ਆ ਜਾਓ ਜੀ, ਆਹ ਤਾਂ ਝੂਠਾ ਹੋ ਗਿਆ, ਤੁਸੀਂ ਆਹ ਵਾਲਾ ਖਾ ਲਓ। ਸਾਰੇ ਜਾਣੇ ਆ ਜਾਓ। ਪਰ ਮੈਨੂੰ ਇਹਨਾਂ ਦਾ ਟੇਸਟ ਇੰਨਾ ਵਧੀਆ ਨਹੀਂ ਲੱਗਿਆ ਹੈਗਾ, ਕਿਉਂਕਿ ਮੈਨੂੰ ਟੇਸਟ ਆਉਂਦਾ ਸਾਡੇ ਇੱਕ ਉਹ ਆ ਸਾਡੇ ਉੱਥੇ, ਉਹ ਆਪਣੇ ਪਿੰਡ ਗਿਆ ਹੋਇਆ ਭਾਈ, ਮਤਲਬ ਕਿ ਉਹਦਾ ਇੰਨਾ
ਗਾਇਸ ਲੋ ਸਪਰਿੰਗ ਰੋਲ। ਮੋਮੋਸ।
ਉਹ ਬਣਾਉਂਦਾ ਵਧੀਆ।
ਟੇਸਟੀ ਹੁੰਦਾ। ਹਾਂ, ਪ੍ਰਾਈਸ ਸੇਮ ਹੀ ਆ ਮੰਨ ਲਓ ਹਨਾ, ਉਹ ਵੀ ਅੱਸੀ।
ਗਾਇਸ
ਉਹਦਾ ਹੁਣ ਪੰਜਾਹ ਦੀ ਦੇ ਦਿੰਦਾ, ਪਹਿਲਾਂ ਪਹਿਲਾਂ ਅੱਸੀ ਦਿੰਦਾ ਸੀ।
ਲੈ ਗਾਇਸ, ਤੁਹਾਨੂੰ ਸੌਸ ਲਾ ਕੇ ਦੇ ਦਿੱਤੀ, ਖਾ ਲਓ।
ਹਾਂ, ਪਰ ਉਹਦਾ ਟੇਸਟ ਹੀ ਇੰਨਾ ਜ਼ਿਆਦਾ ਹੁੰਦਾ ਨਾ। ਇਹ ਤਾਂ ਜਿਵੇਂ ਨਾ ਪੈਟੀਸ ਖਾ ਰਹੇ ਆ, ਜਿਹੜੀ ਆਹ ਚੀਜ਼ ਆ ਨਾ, ਇਹਦੀ ਬਿਲਕੁਲ ਵੀ ਕਰੰਚੀ ਨਹੀਂ ਹੈਗੀ, ਮਤਲਬ ਕਿ ਪੈਟੀਸ ਵਾਲਾ ਟੇਸਟ ਆ ਰਿਹਾ ਇਹਦੇ ਵਿੱਚੋਂ।
ਉਹ ਚੀਜ਼ਾਂ ਵੀ ਵਿੱਚ ਪਾ ਦਿੰਦਾ।
ਉਹ ਜਿਹੜਾ ਰੋਲ ਆ ਉਹ ਉਹ ਤਾਂ ਇੰਨਾ ਜ਼ਿਆਦਾ ਟੇਸਟੀ, ਇੰਨਾ ਯਮੀ ਯਮੀ ਹੁੰਦਾ। ਇੱਕੋ ਖੜਦਾ ਉਹ ਜੀਟੀਬੀ ਮਾਰਕੀਟ 'ਚ ਨਾ, ਇੱਕੋ ਆ ਉਹ ਹਨਾ, ਸਾਰੀ ਉਹ ਮਾਰਕੀਟ ਚੋਂ ਰੇਹੜੀ ਵਾਲਾ ਇੱਕੋ ਆ, ਇੰਨਾ ਜ਼ਿਆਦਾ ਯਮੀ ਹੁੰਦਾ। ਬਾਕੀ ਮੈਨੂੰ ਨਾ ਮੈਨੂੰ ਜ਼ਿਆਦਾ ਮੈਨੂੰ ਹਜ਼ਮ ਨਹੀਂ ਹੁੰਦੀਆਂ ਹੈਗੀਆਂ, ਮਤਲਬ ਕਿ ਜ਼ਿਆਦਾ ਵਧੀਆ ਹੋਟਲਾਂ 'ਚ ਜਾ ਕੇ ਖਾਣਾ ਵਧੀਆ ਹਨਾ, ਮੈਨੂੰ ਉਹਨਾਂ ਦਾ ਖਾਣਾ ਦਾਣਾ ਨਾ ਵਧੀਆ ਨਹੀਂ ਲੱਗਦਾ, ਉਹ ਨਾ ਫਿੱਕਾ ਫਿੱਕਾ ਜਿਹਾ ਬਣਾਉਂਦੇ ਆ, ਮੈਨੂੰ ਥੋੜ੍ਹਾ ਜਿਹਾ ਸਪਾਈਸੀ ਜਿਹਾ ਵਧੀਆ ਲੱਗਦਾ ਏ।
ਗਾਇਸ, ਕਿਹਨੂੰ ਕੜਾਹੀ ਪਨੀਰ ਵਧੀਆ ਲੱਗਦਾ ਢਾਬੇ ਵਾਲਾ?
ਫਿਰ ਗੱਡੀ ਟੂਰ ਲਾਉਣਾ ਜਿਹੜੀਆਂ ਸ਼ਿਮਲਾ ਮਨਾਲੀ
ਗਾਇਸ, ਮੇਰੇ ਪਾਪਾ ਲੈ ਕੇ ਜਾਂਦੇ ਨੇ ਕਿਤੇ ਢਾਬੇ 'ਚ,
ਬੈਕ ਟੂ ਬੈਕ ਲਵਾ ਦੂੰ, ਬੰਦਾ ਵਧੀਆ ਹੈ।
ਉਹ ਇੰਨਾ ਸਵਾਦ ਬਣਾਉਂਦੇ ਆ।
ਇਹ ਪੰਜ ਦਿਨ ਦਾ ਉਹ ਪਤਾ ਨਹੀਂ ਛੇ ਦਿਨ ਦਾ, ਮੈਂ ਪੁੱਛ ਕੇ ਦੱਸ ਦਿੰਦਾ ਸਾਰੇ।
ਹਾਏ ਹਾਏ, ਆ ਕੀ ਸੀ?
ਉਰੇ ਵੀ ਲਵਾ ਦੂੰ ਵੀਰੇ, ਮੈਂ ਉਰੇ ਉਰੇ ਤੋਂ ਵੀ ਲਵਾ ਦੂੰ।
ਉਹ ਤਾਂ ਮੈਨੂੰ ਪੈਟੀ ਦਾ ਟੇਸਟ ਆਇਆ, ਪੈਟੀ ਖਾ ਰਹੀ ਹਾਂ।
ਦੇਖ ਲਓ, ਮੈਂ ਕਿਹਾ ਜੇ ਲਾਉਣਾ
ਕੀ ਗੱਲ ਆ? ਮੈਂ ਤਾਂ ਤੁਹਾਨੂੰ ਜਾਂਦੀ ਖਾਂਦੀ ਸਾਰ ਕਹਿੰਦਾ ਮੈਂ ਪੈਟੀ
ਡਬਲ ਟੂਰ ਲਾ। ਨਾ ਨਾ, ਡਬਲ ਟੂਰ, ਡਬਲ ਟੂਰ ਲਾ ਕੇ ਵਾਧੂ
ਉਹਦਾ ਇੱਕ ਮਸਾ ਖਾ ਹੁੰਦਾ ਉਹਦਾ ਤਾਂ,
ਧਿਆਨ ਨਾਲ।
ਬਿਆਲੀ ਹਜ਼ਾਰ ਰੁਪਏ ਦਾ ਆਉਣਾ ਪੰਜ ਦਿਨ ਦਾ, ਪਤਾ ਨਹੀਂ ਮੈਂ ਪੰਜ ਦਿਨ ਹੀ ਹੋਊ ਮੈਨੂੰ ਲੱਗਦਾ, ਪੰਜ ਜਾਂ ਛੇ।
ਉਹਨਾਂ ਦਾ ਹੈਵੀ ਇੰਨਾ ਹੁੰਦਾ।
ਹੂੰ ਹੂੰ ਹੂੰ।
ਚਲੋ ਜੀ, ਅਸੀਂ ਖਾ ਲਈਏ, ਫਿਰ ਤੁਹਾਨੂੰ ਫੇਰ ਮਿਲਦੇ ਹਾਂ। ਹਾਂਜੀ ਫਰੈਂਡਸ, ਆਪਾਂ ਦੁੱਧ ਆਪਣਾ ਰੱਖ ਲਿਆ, ਦੁੱਧ ਹੁਣ ਆਪਣਾ ਗਰਮ ਹੋ ਰਿਹਾ, ਖਾ ਪੀ ਲਿਆ ਅਸੀਂ, ਕਿਉਂਕਿ ਸਾਨੂੰ ਵੀ ਕਦੇ ਕਦੇ ਛੁੱਟੀ ਚਾਹੀਦੀ ਹੁੰਦੀ ਹੈ, ਦਿਲ ਕਰਦਾ ਹੁੰਦਾ ਹੈ ਸਾਨੂੰ ਵੀ ਕਦੇ ਛੁੱਟੀ ਮਿਲੇ, ਹੈ ਨਾ। ਸੋ ਸਹਿ ਦੇ ਮੰਮਾ ਪਾਪਾ ਮੈਨੂੰ ਛੁੱਟੀ ਦਵਾ ਦਿੰਦੇ ਹੁੰਦੇ, ਕੋਈ ਉਹ ਨਹੀਂ ਕਰਦੇ ਹੈਗੇ ਇਹ ਵੀ ਹਾਂ ਵੀ ਮੈਂ ਨਹੀਂ ਲੈ ਕੇ ਆਉਣਾ। ਇੱਧਰ ਦੇਖੋ ਜੀ, ਸਾਡੀ ਬੱਚਾ ਪਾਰਟੀ ਬੈਠੀ ਆ ਗੱਡੀ ਦੇ ਵਿੱਚ, ਹੁਣੇ ਲੱਗੇ ਹੋਇਆ ਸੌਂਗ ਸੁਣਨ। ਕਿੱਧਰ ਨੂੰ ਆਵਾਂ ਮੈਂ?
ਹੈਲੋ ਗਾਇਸ, ਅੱਜ ਗਾਣੇ ਸੁਣ ਲਓ।
ਇਹਨਾਂ ਸੌਂਗ ਲੱਗੇ ਹੋਏ ਨੇ ਸੁਣਨ। ਚਲੋ ਜੀ, ਆ ਜਾਓ ਹੁਣ, ਆ ਜਾਓ, ਆ ਜਾਓ ਪੁੱਤ। ਹੁਣ ਤੁਸੀਂ ਕਿੰਨਾ ਕੁ ਚਿਰ ਬੈਠਣਾ ਉਰੇ? ਬਾਹਰ ਸੇਕ ਮਾਰਦਾ ਏਸੀ ਚੋਂ ਨਿਕਲ ਕੇ ਫਿਰ ਉਹ ਲੱਗਦੀ ਆ, ਗਰਮੀ ਲੱਗਦੀ ਆ। ਬਸ ਹੁਣ ਆਪਾਂ ਦੁੱਧ ਨੂੰ ਉਬਾਲੀ ਦੇ ਲਈਏ, ਕਿਉਂਕਿ ਫਿਰ ਇਹਨੂੰ ਆਪਾਂ ਰੱਖਣਾ ਫਰਿੱਜ ਦੇ ਵਿੱਚ, ਉਬਾਲੀ ਦੇ ਕੇ ਥੋੜ੍ਹਾ ਠੰਡਾ ਕਰਕੇ। ਬਾਕੀ ਜੀ ਆਪਣਾ ਵਲੌਗ ਅੱਜ ਇੰਨਾ ਹੀ ਸੀਗਾ, ਕੋਈ ਜ਼ਿਆਦਾ ਆਪਾਂ ਨੇ ਬੜਾ ਵਲੌਗ ਨਹੀਂ ਬਣਾਇਆ ਅੱਜ, ਮੇਰਾ ਦਿਲ ਹੀ ਨਹੀਂ ਕਰਿਆ ਸ਼ੂਟ ਕਰਨ ਦਾ। ਕਦੇ ਕਦੇ ਹੋ ਜਾਂਦਾ ਹੁੰਦਾ ਵੀ ਆਪਣਾ ਦਿਲ ਨਹੀਂ ਕਰਦਾ ਸ਼ੂਟ ਕਰਨ ਦਾ, ਹਨਾ। ਤੇ ਇਸ ਕਰਕੇ ਜੀ ਆਪਣਾ ਵਲੌਗ ਅੱਜ ਇੰਨਾ ਹੀ ਸੀਗਾ। ਉਮੀਦ ਕਰਦੀ ਹਾਂ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਹੋਊਗਾ, ਤੇ ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਵਲੌਗ ਕਿਵੇਂ ਦਾ ਲੱਗਦਾ। ਕਮੈਂਟ ਜ਼ਰੂਰ ਕਰ ਦਿਆ ਕਰੋ ਇੱਕ ਪਿਆਰਾ ਜਿਹਾ, ਕਿਉਂਕਿ ਤੁਹਾਡੇ ਕਮੈਂਟ ਦੀ ਸਾਨੂੰ ਵੇਟ ਰਹਿੰਦੀ ਹੈ ਇੱਕ ਪਿਆਰੇ ਜਿਹੇ ਕਮੈਂਟ ਦੀ।
ਤੇ ਖਾ ਖਾਣਾ ਪੀਣਾ ਆਪਣਾ ਸਾਰਾ ਹੋ ਗਿਆ। ਹੁਣ ਦੇਖਦੀ ਹਾਂ ਵੀ ਦੁੱਧ ਪੀਂਦੇ ਨੇ ਜਾਂ ਸ਼ੇਕ ਵਗੈਰਾ ਪੀਂਦੇ ਨੇ, ਉਹ ਸ਼ਾਇਦ ਪਾਪਾ ਨੂੰ ਪੁੱਛੂੰਗੀ, ਫਿਰ ਉਹ ਬਣਾ ਲਾਂਗੇ ਆਪਾਂ, ਕਿਉਂਕਿ ਮੈਨੂੰ ਹੈਂਡ ਗ੍ਰਾਈਂਡਰ ਨਾਲ ਬਣਾਉਣਾ ਕੋਈ ਔਖਾ ਨਹੀਂ ਲੱਗਦਾ, ਪਰ ਮੈਨੂੰ ਮਿਕਸਰ 'ਚ ਬਣਾਉਣਾ ਬੜਾ ਔਖਾ ਲੱਗਦਾ ਏ। ਤੇ ਉਹ ਫਰਿੱਜ ਵੀ ਹਜੇ, ਇਹ ਫਰਿੱਜ ਨੂੰ ਆਪਾਂ ਨੇ ਚੱਕ ਕੇ ਉੱਧਰਲੀ ਸਾਈਡ ਕਰਨਾ, ਉੱਥੋਂ ਥੋੜ੍ਹੀ ਜਿਹੀ ਕਟਿੰਗ ਕਰਵਾਵਾਂਗੇ। ਉਹ ਸ਼ਾਇਦ ਉੱਪਰੋਂ ਵੀ ਕੰਸ ਵਗੈਰਾ ਦੀ ਕਟਿੰਗ ਕਰਾ ਕੇ ਉੱਥੇ ਫਿੱਟ ਕਰ ਦੇਣੀ, ਕਿਉਂਕਿ ਇੱਥੇ ਨਾ ਫਿਰ ਰਸੋਈ ਮੈਨੂੰ ਟਾਈਟ ਟਾਈਟ ਜਿਹੀ ਲੱਗੀ ਜਾਂਦੀ ਆ। ਇੱਥੇ ਤੋਂ ਮਤਲਬ ਕਿ ਆਹ ਫਰਿੱਜ ਨੂੰ ਨਾ ਆਪਾਂ ਉਹ ਫਰਿੱਜ ਆਪਾਂ ਉੱਧਰ ਕਿਤੇ ਕੱਢ ਦੇਣੀ ਆ, ਦੇ ਦੂ ਦੇਵਾਂਗੇ ਹੈ ਨਾ। ਇਹਨੂੰ ਚੱਕ ਕੇ ਫਿਰ ਇਹਨੂੰ ਉੱਥੇ ਲਾ ਦਾਂਗੇ, ਇਹਦੀ ਜਗ੍ਹਾ 'ਤੇ ਲਾ ਦਾਂਗੇ, ਨਵੀਂ ਨੂੰ ਉਹ ਵਾਲੀ ਜਗ੍ਹਾ 'ਤੇ ਲਾ ਦਾਂਗੇ ਹੈ ਨਾ। ਉੱਪਰੋਂ ਕਟਿੰਗ ਕਰਵਾ ਦਾਂਗੇ, ਕਿਉਂਕਿ ਉਹ ਲੰਬੀ ਆ ਫਰਿੱਜ, ਉਹ ਕੰਸ ਥੋੜ੍ਹੀ ਜਿਹੀ ਥੱਲੇ ਆ ਨਹੀਂ ਰਹੀ ਹੈਗੀ, ਇਸ ਕਰਕੇ। ਤੇ ਬਾਕੀ ਹੁਣ ਆਪਾਂ ਇਹ ਵਲੌਗ ਦਾ ਇੱਥੇ ਹੀ ਕਰਦੇ ਹਾਂ ਐਂਡ। ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਤੇ ਸਾਰੇ ਜਾਣੇ ਕਮੈਂਟ ਕਰਨਾ ਨਹੀਂ ਭੁੱਲਣਾ। ਤੇ ਸਾਰਿਆਂ ਨੂੰ ਪਿਆਰ ਭਲੀ ਭਰੀ ਸਤਿ ਸ਼੍ਰੀ ਅਕਾਲ ਜੀ। ਓਕੇ ਜੀ, bye bye, good night, take care, bye bye.